ਸਾਰੇ ਸਰੋਤਿਆਂ ਨੂੰ। ਅੱਜ ਨਵੇਂ ਬਲੌਗ ਦੇ ਵਿੱਚ ਤੁਹਾਨੂੰ ਜਾਣਕਾਰੀ ਦਿੰਨੇ ਅੱਜ, ਕਿਉਂਕਿ ਆਪਾਂ ਬਲੌਗ ਪਾਉਣੇ ਰਹਿੰਦੇ ਹਾਂ, ਰੋਜ਼ ਬਲੌਗ ਪਾਇਆ ਕਰਾਂਗੇ। ਤੇ ਚੰਗੀ ਵੀਡੀਓ ਲੱਗਦੀ ਹੈ, ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ ਤੇ ਸਬਸਕ੍ਰਾਈਬ ਕਰਿਆ ਕਰੋ ਚੈਨਲ ਨੂੰ। ਤੇ ਅੱਜ ਆਪਾਂ ਮਿਲਦੇ ਹਾਂ ਭਾਈ ਗੋਰਾ ਸਿੰਘ ਜੀ ਦੇ ਨਾਲ, ਜਿਨ੍ਹਾਂ ਦੇ ਦਮਦਮਾ ਸਾਹਿਬ ਤੋਂ ਆਪਾਂ ਜੋ ਰੋਡ ਜਾਂਦੇ ਹਾਂ ਰੋੜੀ ਨੂੰ, ਤੇ ਰੋੜੀ ਤੋਂ ਆਪਾਂ ਦਮਦਮਾ ਸਾਹਿਬ ਨੂੰ ਜਾਂਦੇ ਹਾਂ। ਤੇ ਉੱਥੇ ਦੁਕਾਨ ਹੈ ਪਿੰਡ surtia, ਪਿੰਡ surtia ਹਰਿਆਣੇ ਦੇ ਵਿੱਚ ਪੈਂਦਾ ਜੀ, ਤੇ ਬਾਰਡਰ ਤੇ ਪਿੰਡ ਰਹਿ ਗਿਆ ਇਹ। ਤੇ ਇੱਥੇ ਮੋਬਾਈਲਾਂ ਦੀ ਦੁਕਾਨ ਹੈ ਗੁਰਮੁਖ ਪਿਆਰੇ। ਆਪਾਂ ਅੱਜ ਜਾਣਕਾਰੀ ਦਿੰਨੇ ਆ, ਗੋਰੇ ਦੇ ਨਾਲ ਕਰਦੇ ਹਾਂ ਗੱਲਬਾਤ ਜੀ। ਹਾਂਜੀ ਗੋਰਾ ਜੀ,
ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ। ਹੋ ਠੀਕ ਹੋ? ਤੇ ਅੱਜ ਆਪਾਂ ਦਿਖਾਉਣਾ ਸਰੋਤਿਆਂ ਨੂੰ ਸਾਰਾ ਸਮਾਨ ਵੀ ਜਿਵੇਂ ਜਿਵੇਂ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਮਿਲਦਾਗਾ, ਤੇ ਹੋਲਸੇਲ ਦਾ ਕੰਮ ਹੈ ਭਾਵੇਂ ਸੰਗਤ ਜੀ, ਹੋਲਸੇਲ ਦਾ ਕੰਮ ਹੈ ਸਾਰਾ।
ਠੀਕ ਆ ਵਧੀਆ, ਠੀਕ ਹੈ ਜੀ। ਹਾਂਜੀ,
ਤੇ ਆਪਾਂ ਅੱਜ ਦਿਖਾ ਰਹੇ ਹਾਂ। ਹਾਂਜੀ, ਆਪਾਂ ਇੱਥੋਂ ਸ਼ੁਰੂ ਕਰ ਦਈਏ ਜੀ ਗੋਰਾ ਸਿੰਘ ਜੀ, ਆਹ ਮੋਬਾਈਲ ਤੋਂ ਸ਼ੁਰੂ ਕਰ ਦਈਏ ਜੀ ਪਹਿਲਾਂ।
ਦੱਸੋ ਜੀ। ਇਹ ਚਾਈਨਾ ਦਾ ਮੋਬਾਈਲ ਆ ਬਾਈ, ਬਿਨਾਂ ਗਾਰੰਟੀ ਤੋਂ ਛੇ ਸੌ ਰੁਪਇਆ ਰੇਟ ਆ ਜੀ ਇਹਦਾ,
ਹਾਂਜੀ, ਅੱਛਾ ਜੀ, ਦੇਖੋ ਜੀ, ਉੱਥੇ ਤੁਹਾਨੂੰ ਸ਼ਹਿਰ 'ਚ ਜਾਓਗੇ, ਬਾਜ਼ਾਰ 'ਚ ਜਾਓਗੇ, ਅੱਠ ਨੌ ਸੌ ਰੁਪਏ ਦਾ ਲਾਉਣਗੇ, ਤੇ ਛੇ ਸੌ ਰੁਪਏ ਦਾ, ਸਿਰਫ ਛੇ ਸੌ ਰੁਪਏ ਦਾ ਜੀ ਤੁਸੀਂ ਖਰੀਦ ਸਕਦੇ ਹੋ ਜੀ।
ਛੇ ਸੌ ਰੁਪਏ ਦੇ।
ਤੇ ਆਹ ਰੀਡਾਂ ਜੀ ਗੋਰਾ ਸਿੰਘ ਜੀ,
ਇਹ ਬੀ ਅੱਠ ਡਾਟਾ ਕੇਬਲ ਆ ਜੀ, ਨਾਰਮਲ ਕੇਬਲ ਪੰਜਾਹ ਰੁਪਈਆਂ ਦੀ ਹੈ, ਛੇ ਮਹੀਨੇ ਗਾਰੰਟੀ, ਈ ਆਰ ਡੀ ਦੀ ਕੰਪਨੀ ਦੀ ਹੈ।
ਆਹ ਦੇਖੋ ਜੀ, ਪੰਜਾਹ ਰੁਪਈਆਂ ਦੀ, ਸਿਰਫ ਪੰਜਾਹ ਰੁਪਈਆਂ ਦੀ ਡਾਟਾ ਕੇਬਲ ਪੰਜਾਹ ਰੁਪਈਆਂ ਦੀ ਜੀ। ਤੇ ਆਹ ਜੀ, ਆਹ ਚੀਜ਼ ਕੀ ਹੈ ਜੀ?
ਇਹ ਆਹ ਟਾਈਪ ਸੀ, ਟਾਈਪ ਸੀ ਕੇਬਲ ਹੈ ਇਹ।
ਅੱਛਾ ਜੀ,
ਇਹ ਅੱਸੀ ਰੁਪਈਆਂ ਦੀ ਹੈ, ਛੇ ਮਹੀਨੇ ਗਾਰੰਟੀ ਹੈ, ਟਾਈਪ ਸੀ ਕੇਬਲ ਜੀ।
ਆਹ ਅੱਸੀ ਰੁਪਈਆਂ ਦੀ, ਛੇ ਮਹੀਨਿਆਂ ਦੀ ਗਾਰੰਟੀ।
ਹਾਂਜੀ ਹਾਂਜੀ, ਆਈਫੋਨ ਵਾਲੀ ਇਸੇ ਜੀ ਸੌ ਰੁਪਏ ਦੀ ਹੈ ਜੀ।
ਆਹ ਦੇਖੋ ਜੀ, ਅੱਛਾ, ਆਹ ਛੇ ਮਹੀਨਿਆਂ ਦੀ ਗਾਰੰਟੀ ਹੈ ਜੀ। ਤੇ ਆਈਫੋਨ ਵਾਲੀ ਸਾਰਾ ਇਹਦੇ ਵਿੱਚ। ਆਹ ਕੀ ਚੀਜ਼ ਜੀ ਗੁਰ?
ਇਹ ਨੈਕ ਬੈਂਡ ਆ ਬਾਈ ਜੀ।
ਅੱਛਾ ਜੀ, ਤੇ ਕਿੰਨੇ ਦਾ ਜੀ ਇਹ?
ਹਾਂਜੀ, ਬਲੂਟੁੱਥ ਨੈਕ ਬੈਂਡ ਡੇਢ ਸੌ ਰੁਪਏ ਦਾ ਜੀ।
ਆਹ ਦੇਖੋ ਜੀ ਸਰੋਤੇ, ਡੇਢ ਸੌ ਦਾ, ਸਿਰਫ ਡੇਢ ਸੌ ਦਾ। ਦੇਖੋ ਜੀ, ਆਹ ਦਲਜੀਤ ਦੀ ਫੋਟੋ ਆ ਤੇ ਤੇ ਰੇਹ ਨਾਲੇ ਵਧੀਆ, ਡੇਢ ਸੌ ਰੁਪਏ ਦਾ ਸਿਰਫ ਤੁਸੀਂ ਖਰੀਦ ਸਕਦੇ ਹੋ।
ਇਹ ਏਅਰਫੋਨ ਦੇਖੋ ਜੀ।
ਤੇ ਅੱਛਾ ਜੀ, ਆਹ ਜੀ ਹੈੱਡਫੋਨ ਹੈ ਜੀ, ਇਹ ਕਿੰਨੇ ਦਾ ਜੀ?
ਹਾਂਜੀ, ਹੈੱਡਫੋਨ ਨੇ ਜੀ, ਚਾਲੀ ਰੁਪਈਆਂ ਦੇ ਜੀ।
ਦੇਖੋ ਜੀ, ਵਾਹ ਜੀ ਵਾਹ, ਚਾਲੀ ਰੁਪਈਆਂ ਦਾ, ਚਾਲੀ ਰੁਪਈਆਂ ਦਾ ਹੈੱਡਫੋਨ ਹੈ ਜੀ। ਤੇ ਤੁਸੀਂ ਖਰੀਦ ਸਕਦੇ ਹੋ, ਵਧੀਆ ਹੈੱਡਫੋਨ ਹੈ। ਤੇ ਆਪਾਂ ਨੂੰ ਜੇ ਆਪਾਂ ਬਾਜ਼ਾਰ 'ਚ ਜਾਵਾਂਗੇ ਨਾ, ਸ਼ਹਿਰ 'ਚ ਜਾਵਾਂਗੇ, ਤੇ ਉੱਥੇ ਮਹਿੰਗੇ ਪੈਂਦੇ ਆ। ਇਹ ਘੱਟੋ ਘੱਟ ਅੱਸੀ ਰੁਪਈਆਂ ਦਾ, ਸੌ ਰੁਪਏ ਦੇ ਦਿੰਦੇ ਆ, ਤੇ ਇੱਥੇ ਸਿਰਫ ਚਾਲੀ ਰੁਪਈਆਂ ਦੇ ਖਰੀਦ ਸਕਦੇ ਆ। ਤੇ ਆਪਣਾ ਆ ਜਾ।
ਚਾਰਜਰ ਹੈ, ਚਾਰਜਰ ਹੈ ਜੀ।
ਤੇ ਗੋਰਾ ਸਿੰਘ ਜੀ, ਆਪਾਂ ਹੁਣ ਘੜੀਆਂ ਦੇਖੋ, ਘੜੀਆਂ ਮਿਲਦੀਆਂ ਭਾਈ ਇੱਥੇ।
ਹਾਂ, ਘੜੀ ਦਾ ਡੇਢ
ਘੜੀ ਦਾ ਦਿ- ਦਿਖਾਇਓ ਕੱਢ ਕੇ ਜੀ। ਆਹ ਦੇਖੋ ਜੀ, ਇਹ ਹੋਲਸੇਲ ਦਾ ਸਾਰਾ ਕੰਮ ਹੈ। ਘੜੀ ਹੈ, ਦੇਖੋ ਜੀ, ਦੇਖੋ ਕਿੰਨੀ ਸੋਹਣੀ ਘੜੀ ਆ। ਹੋਰ ਘੜੀਆਂ ਕਿਸੇ ਵੀ ਰੰਗ ਦੀ ਲੈ ਸਕਦੇ ਹੋ ਤੇ ਵਧੀਆ ਘੜੀਆਂ ਮਿਲਦੀਆਂ ਜੀ। ਤੇ ਬੈਟਰੀਆਂ ਜੀ,
ਡੇਢ ਸੌ ਰੁਪਏ ਰੇਟ ਹੈ ਜੀ ਇਹਦਾ।
ਇਹਦਾ ਘੜੀ ਦਾ ਡੇਢ ਸੌ ਰੁਪਏ ਰੇਟ ਜੀ। ਠੀਕ ਹੈ ਜੀ। ਤੇ
ਇੱਕ ਆਹ ਘੜੀ ਹੈ ਜੀ, ਚਾਰ ਸੌ ਰੁਪਏ ਰੇਟ ਹੈ ਜੀ ਇਹਦਾ।
ਚਾਰ ਸੌ ਰੇਟ, ਠੀਕ ਹੈ ਜੀ, ਚਾਰ ਸੌ ਰੇਟ ਹੈ ਜੀ ਇਹਦਾ।
ਸਮਾਰਟ ਵਾਚ, ਹਾਂਜੀ।
ਤੇ ਇਹ ਘੜੀ ਹੈ ਜੀ, ਤੇ ਆਹ ਡੇਢ ਸੌ ਰੁਪਏ ਦੀ ਹੈ ਜੀ। ਠੀਕ ਹੈ ਜੀ। ਤੇ ਆਹ ਬੈਟਰੀ ਦਿਖਾਓ ਜੀ, ਬੈਟਰੀ ਕੋਈ ਵੀ ਬੈਟਰੀ ਲੈ ਸਕਦਾ, ਜਿਵੇਂ ਆਹ ਬੈਟਰੀਆਂ ਪਈਆਂ ਜੀ ਸਾਰੀਆਂ, ਕੋਈ ਵੀ ਆਪਾਂ ਬੈਟਰੀ ਹੈ ਜੀ, ਮੈਂ ਉਹ ਬੈਟਰੀ ਪਈ ਹੈ।
ਆਹ ਦੇਖੋ ਜੀ, ਆਹ ਬੈਟਰੀ ਦੋ ਸੌ ਰੁਪਏ ਰੇਟ ਹੈ ਜੀ ਇਹਦਾ।
ਆਹ ਆਹ ਦੇਖੋ ਜੀ ਕਿੰਨੀ ਸੋਹਣੀ ਬੈਟਰੀ। ਤੇ ਆਪਾਂ ਹੁਣ ਦੇਖੋ ਕਿੰਨਾ ਰੇਟ ਹੈ ਜੀ?
ਮੱਥੇ ਤੇ ਬੰਨਣਾ ਹੀ ਪਾਣੀ, ਦੋ ਸੌ ਰੁਪਏ ਜੀ।
ਦੋ ਸੌ ਰੁਪਏ ਰੇਟ, ਆਪਾਂ ਮੱਥੇ ਤੇ ਬੰਨ੍ਹਣ ਵਾਲੀ ਹੈ ਜੀ।
ਹਾਂਜੀ
ਦੋ ਸੌ ਰੁਪਏ ਰੇਟ ਹੈ ਜੀ ਇਹਦਾ। ਤੇ ਤੇ ਆਪਾਂ ਘੜੀਆਂ ਹੋ ਗਈਆਂ ਜੀ ਗੋਰਾ ਸਿੰਘ ਜੀ, ਤੇ ਬੈਟਰੀਆਂ ਹੋ ਗਈਆਂ।
ਹਾਂਜੀ ਹਾਂਜੀ।
ਤੇ ਆਹ ਜੀ, ਅੱਛਾ ਜੀ,
ਏਅਰਬਡਸ ਆਈ ਹੈ। ਹਾਂਜੀ, ਤਿੰਨ ਸੌ ਰੁਪਏ ਤੋਂ ਸਟਾਰਟ ਆਈ ਆਪਣੇ ਕੋਲ ਏਅਰਬਡਸ।
ਦੇਖੋ ਜੀ ਤਿੰਨ ਸੌ ਰੁਪਏ ਦਾ। ਦੇਖੋ ਬਾਜ਼ਾਰ 'ਚ ਬਹੁਤ ਮਹਿੰਗੇ ਮਿਲਦੇ ਆ ਜੀ ਇਹ, ਕਿ ਕੋਈ ਚਾਰ ਸੌ ਦਾ, ਸਾਢੇ ਚਾਰ ਸੌ ਦਾ, ਇਹ ਤਿੰਨ ਸੌ ਰੁਪਏ ਦਾ ਲੈ ਸਕਦੇ ਆਪਾਂ।
ਹਾਂ,
ਤੇ ਇਹ ਤੋਂ ਬਾਅਦ ਆਪਣਾ,
ਜੇ ਆ ਗਾਰੰਟੀ 'ਚ ਵੀ ਪਏ ਨੇ ਜੀ ਸੱਤ ਸੌ ਰੁਪਏ ਦੇ ਜੀ, ਛੇ ਮਹੀਨੇ ਗਾਰੰਟੀ ਹੈ ਜੀ ਇਹਨਾਂ ਦੀ।
ਅੱਛਾ ਜੀ, ਛੇ ਮਹੀਨਿਆਂ ਦੀ ਗਾਰੰਟੀ ਹੈ, ਸੱਤ ਸੌ ਰੁਪਏ ਦਾ ਜੀ ਇਹ ਮਿਲ ਮਿਲ ਜਾਣਗੇ ਜੀ, ਇੱਥੋਂ ਖਰੀਦ ਸਕਦੇ ਹੋ। ਤੇ ਦੇਖੋ ਸਾਰਾ ਸਸਤਾ ਮਾਲ ਹੈ, ਕਿਉਂਕਿ ਸਾਰਾ ਸਸਤਾ ਹੋਲਸੇਲ ਦਾ ਕੰਮ ਹੈ ਜੀ। ਤੇ
ਆ ਕਾਰ ਚਾਰਜਰ ਹੈ ਜੀ ਡੇਢ ਸੌ ਰੁਪਏ ਦਾ,
ਦੇਖੋ ਜੀ ਡੇਢ ਸੌ ਰੁਪਏ ਦਾ ਕਾਰ ਚਾਰਜ, ਛੇ ਮਹੀਨੇ ਦੀ ਗਾਰੰਟੀ, ਆਪਾਂ ਨੂੰ ਤਿੰਨ ਸਾਢੇ ਤਿੰਨ ਸੌ ਦਾ ਦਿੰਦੇ ਆ ਜੀ ਨਵਾਂ।
ਛੇ ਮਹੀਨੇ ਗਾਰੰਟੀ ਹੈ ਜੀ।
ਤੇ ਆਪਣਾ ਜੀ ਆ ਕੀ ਹੈ ਜੀ? ਆ ਚੀਜ਼ ਡਿੱਕ ਵਾਲੇ ਰਿਮੋਟ,
ਡੈਕ ਵਾਲੇ ਰਿਮੋਟ ਆਈ ਹੈ ਤੀਹ ਰੁਪਈਆਂ ਦਾ ਜੀ।
ਡਿੱਕ ਵਾਲੇ ਰਿਮੋਟ ਹੈ ਜੀ ਤੀਹ ਰੁਪਈਆਂ ਦਾ ਸਿਰਫ। ਆਪਾਂ ਨੂੰ ਪੰਜਾਹ ਸੱਠ ਰੁਪਈਆਂ ਦਾ ਲਾਉਂਦੇ, ਇੱਥੇ ਤੀਹ ਰੁਪਈਆਂ ਦਾ ਮਿਲਦਾ ਜੀ। ਤੇ ਆਪਣਾ ਤੇ ਉਹ ਟੱਚ ਮੋਬਾਈਲ ਆ ਗਏ ਜੀ, ਹੋਲਸੇਲ ਦੇ ਹਿਸਾਬ ਨਾਲ ਬਾਜ਼ਾਰ ਨਾਲੋਂ ਸਸਤੇ ਮਿਲਣਗੇ। ਕੋਈ ਵੀ ਟੱਚ ਆਪਾਂ ਖਰੀਦ ਸਕਦੇ ਤੇ ਮੰਗਵਾ ਸਕਦੇ ਤੇ ਖਰੀਦ ਸਕਦੇ ਤੇ ਟੱਚ ਮਿਲਦੇ ਮੋਬਾਈਲ ਜੀ। ਤੇ ਆਹ ਕੀ ਜੀ?
ਆ ਬਲੂਟੁੱਥ ਸਪੀਕਰ ਆ ਜੀ, ਬਲੂਟੁੱਥ ਵਾਲਾ ਜੀ।
ਬਲੈਕ ਵਾਲੇ ਸਪੀਕਰ ਜੀ, ਇਹ ਕਿੰਨੇ ਦਾ ਜੀ?
ਹਾਂਜੀ, ਦੋ ਸੌ ਵੀਹ ਰੁਪਈਆਂ ਦਾ ਜੀ।
ਦੋ ਸੌ ਵੀਹ ਰੁਪਈਆਂ ਦਾ। ਇੱਥੇ ਆਪਾਂ ਨੂੰ ਸਾਢੇ ਤਿੰਨ ਸੌ ਚਾਰ ਸੌ ਦਾ ਲਾਉਂਦੇ, ਦੋ ਸੌ ਵੀਹ ਰੁਪਈਆਂ ਦਾ ਸਿਰਫ। ਦੇਖੋ ਜੀ ਕਿੰਨਾ ਵਧੀਆ ਇਹ। ਤੇ ਆਪਾਂ ਗਾਹਾਂ ਗੱਲ ਕਰਦੇ ਆਂ, ਆਪਾਂ ਇੱਥੇ ਰੱਖੀ ਚੱਲੀਏ ਕਿਰਾ ਹਨਾ, ਆਪਾਂ ਇੱਥੇ ਰੱਖ।
ਹਾਂ, ਇੱਥੇ ਰੱਖ।
ਤੇ ਆ ਜੀ ਸਿੰਘ ਜੀ ਆਹ
ਚਾਰਜਰ ਆਈ ਏ, ਦੋ ਫੋਨ ਇਕੱਠੇ ਚਾਰਜ ਲੱਗ ਸਕਦੇ, ਡੇਢ ਸੌ ਰੁਪਏ ਦਾ ਚਾਰਜਰ ਆ ਜੀ, ਛੇ ਮਹੀਨੇ ਗਾਰੰਟੀ ਹੈ।
ਦੇਖ ਦੇਖੋ ਜੀ ਡੇਢ ਸੌ ਰੁਪਏ ਦਾ, ਡੇਢ ਸੌ ਰੁਪਏ ਦਾ ਚਾਰਜ ਹੈ ਜੀ, ਤੇ ਦੋ ਇਕੱਠੇ ਲੱਗ ਸਕਦੇ ਆ ਦੇਖੋ। ਤੇ ਆਪਣਾ ਕਵਰ ਆ ਗਈ ਹੈ ਨਾ, ਹਰੇਕ ਮਾਲ ਦਾ ਕਵਰ ਮਿਲ ਜਾਂਦਾ ਭਾਈ ਪੰਜਾਹ ਰੁਪਈਆਂ ਦਾ ਕਵਰ।
ਹਾਂਜੀ, ਪੰਜਾਹ ਰੁਪਈਆਂ ਦਾ ਮਿਲ ਜਾਂਦਾ ਤੁਹਾਡੇ ਦਾ।
ਵਾਹ ਜੀ ਵਾਹ, ਪੰਜਾਹ ਰੁਪਈਆਂ ਦਾ ਕਵਰ, ਹਰੇਕ ਮਾਲ ਦਾ ਕਵਰ ਮਿਲਦਾ ਜੀ ਇੱਥੇ। ਦੇਖੀ ਸਰ, ਦੇਖੋ ਕਵਰ ਹੀ ਕਵਰ ਪਏ ਆ, ਆਹ ਕਵਰ ਪਿਆ, ਆਹ ਕਵਰ ਪਿਆ ਜੀ। ਦੇਖੋ ਕਵਰ ਮਿਲ ਜਾਂਦੇ ਆ ਜੀ, ਤੇ ਆਪਾਂ ਨੂੰ ਹਰੇਕ ਰੀਡ ਮਿਲ ਜੂਗੀ ਜੀ। ਤੇ ਹੁਣ ਆਪਾਂ ਸਾਰਾ ਸਮਾਨ ਆ ਟੀਵੀ ਵਾਲੀ ਰੀਡਾਂ ਜੀ, ਇਹ ਕਿੰਨੇ ਦੀਆਂ ਜੀ?
ਟੀਵੀ ਵਾਲੀਆਂ ਰੀਡਾਂ ਮਿਲ ਜਾਣਗੀਆਂ ਜੀ ਪੰਜਾਹ ਰੁਪਏ। ਪੰਜਾਹ ਰੁਪਏ ਜੀ।
ਪੰਜਾਹ ਰੁਪਏ ਦੀ ਟੀਵੀ ਵਾਲੇ ਲੀਡਾਂ ਆਪਾਂ ਨੂੰ ਸੱਤਰ ਰੁਪਏ ਤੇ ਅੱਸੀ ਰੁਪਏ ਦੇ ਲਾਉਂਦੇ ਆ, ਇੱਥੇ ਪੰਜਾਹ ਰੁਪਏ ਦੀ ਮਿਲਦੀਆਂ ਜੀ। ਤੇ ਕੋਈ ਵੀ ਸਮਾਨ ਆਪਾਂ ਮੋਬਾਈਲਾਂ ਦਾ ਖਰੀਦ ਸਕਦੇ ਇੱਥੋਂ। ਤੇ ਆਓ ਆਪਾਂ ਹੁਣ ਸਾਰਾ, ਜਿਵੇਂ ਕਿ ਇਹ ਮੋਬਾਈਲਾਂ ਵੇਚਦੇ ਆ ਤੇ ਇੱਥੇ ਰਿਪੇਅਰ ਦਾ ਵੀ ਕੰਮ ਕਰਦੇ ਆ, ਹਰੇਕ ਰਿਪੇਅਰ ਦਾ ਕੰਮ, ਕੋਈ ਵੀ ਆਪਾਂ ਫੋਲਡਰ ਪਾਉਣਾ, ਜੈਕ ਪਾਉਣਾ, ਕੋਈ ਵੀ ਕੰਮ ਕਰਵਾਉਣਾ, ਫੋਲਡਰ ਬਾਜ਼ਾਰ 'ਚ ਆਪਾਂ ਨੂੰ ਜੇ ਆਪਾਂ ਮੰਨ ਲਓ ਵੀ ਤੇਰਾਂ ਸੌ ਦਾ, ਇੱਥੇ ਅੱਠ ਸੌ ਦਾ ਮਿਲੂਗਾ।
ਫੋਲਡਰ ਮਿਲ ਜਾਂਦੇ ਜੀ।
ਇੱਥੇ ਅੱਠ ਸੌ ਦਾ ਫੋਲਡਰ ਮਿਲੂਗਾ ਤੇ ਇੱਥੇ ਸਾਰਿਆਂ ਨੂੰ ਬਾਜ਼ਾਰ ਨਾਲੋਂ ਸਸਤੇ ਰੇਟ ਤੇ ਹੋਲਸੇਲ ਤੇ। ਆਹ ਬਲਮ ਆ ਗਈ ਜੀ,
ਗੱਲ
ਓਰੀਐਂਟ ਦੇ ਬਲਮ ਹੈ ਇਹ, ਤੇ ਆਪਾਂ ਨੂੰ ਮਿਲਦਾ ਸੌ ਰੁਪਏ ਦਾ ਨਾ ਇਹ, ਤੇ ਸੱਠ ਰੁਪਏ ਦਾ ਬਲਮ ਇੱਥੇ ਮਿਲੂ ਤੇ ਕੰਪਨੀ ਦਾ ਬਲਮ ਹੈ।
ਸੱਠ ਸੱਠ ਰੁਪਏ ਦਾ ਇੱਕ ਸਾਲ ਕਰ ਓਰੀਐਂਟ ਕੰਪਨੀ ਦਾ ਜੀ।
ਆਪਾਂ ਜੇ ਬਾਜ਼ਾਰ 'ਚ ਸ਼ਹਿਰ 'ਚ ਸੌ ਰੁਪਏ ਦੇ ਮਿਲਦਾ, ਇੱਥੇ ਸੱਠ ਰੁਪਏ ਦਾ ਮਿਲੂ ਜੀ। ਤੇ ਕਿੰਨਾ ਸਸਤਾ ਮਾਲ ਹੈ ਭਾਈ। ਤੇ ਆਹ ਦੇਖੋ ਜੀ, ਇੱਥੇ ਵੀ ਸੈਕਿੰਡ ਹੈਂਡ ਮੋਬਾਈਲ ਮਿਲ ਜਾਂਦੇ ਆ। ਕਿਸੇ ਨੇ ਟੱਚ ਲੈਣੇ ਹੋਣ, ਦੂਜੇ ਲੈਣੇ ਹੋਣ, ਟੱਚ ਲੈਣਾ ਹੋਣ, ਆਹ ਪਿਆ ਸਾਹਮਣੇ, ਦਿਖਾਇਓ ਜੀ, ਕੈਮਰਾਮੈਨ ਨੂੰ ਬੇਨਤੀ ਵੀ ਦਿਖਾਓ। ਐਨਕਾਂ ਮਿਲ ਜਾਂਦੀਆਂ ਸਾਰੀਆਂ ਇੱਥੇ ਕਿਸੇ ਵੀ ਰੰਗ ਦੀਆਂ, ਪੰਜਾਹ ਰੁਪਏ ਦੀ ਐਨਕ ਕੋਈ ਵੀ ਲੈ ਸਕਦੇ ਆ।
ਐਨਕ ਦਾ ਰੇਟ ਪੰਜਾਹ ਰੁਪਏ ਜੀ।
ਤੇ ਆਹ ਦੇਖੋ ਜੀ ਟੱਚ ਮੋਬਾਈਲ, ਤੇ ਆਪਾਂ ਹੋਲਸੇਲ ਦੇ ਹਿਸਾਬ ਨਾਲ ਖਰੀਦ ਸਕਦੇ ਆ। ਟਾਈਮ ਪੀਸ ਆ ਗਏ, ਜਿਵੇਂ ਆਹ ਸਾਰਾ ਸਮਾਨ ਇੱਧਰ ਤੇ ਸਾਰਾ ਸਮਾਨ ਆ ਗਿਆ ਜੀ। ਆਹ ਆਹ ਸਾਰਾ ਸਮਾਨ ਸਾਰਾ ਸਮਾਨ ਮਿਲ ਜਾਂਦਾ ਜੀ। ਤੇ ਇੱਧਰ ਦਿਖਾ ਦਈਏ ਆਪਾਂ, ਆਹ ਸਾਰੀ ਲੜੀਆਂ, ਸਾਰਾ ਸਮਾਨ ਕੋਈ ਵੀ ਆਪਾਂ ਮੰਗਵਾ ਸਕਦੇ ਹਾਂ ਜੀ। ਤੇ ਇਹ ਹੈਗੀ ਹੈ ਜੀ ਤਲਵੰਡੀ ਰੋਡ ਤੇ, ਜਦੋਂ ਰੋੜੀ ਨੂੰ ਜਾਂਦੇ ਆ, surtia ਪਿੰਡ ਦੁਕਾਨ ਏ, ਹੋਲਸੇਲ ਵਾਲਾ ਕੰਮ ਏ ਸਾਰਾ, ਗੋਰਾ ਸਿੰਘ ਦੀ ਦੁਕਾਨ ਏ। ਤੁਸੀਂ ਕਿਤੋਂ ਵੀ ਰਾਹ ਜਾਂਦੇ ਇੱਧਰ ਆ ਸਕਦੇ, ਫੜ ਸਕਦੇ ਹੋ। ਸਾਰੀਆਂ ਸੰਗਤਾਂ ਧੰਨਵਾਦ ਕਰਦੇ ਆ, ਗੋਰਾ ਸਿੰਘ ਦਾ ਧੰਨਵਾਦ ਕਰਦੇ ਆ। ਤੇ ਇਹਨਾਂ ਦਾ ਨੰਬਰ ਹੈ, ਨੰਬਰ ਵੀ ਨੋਟ ਕਰ ਸਕਦੇ ਹੋ ਜੀ। ਨੰਬਰ ਹੈ ਅੱਸੀ ਪੰਜ ਸੌ ਅਠਾਨਵੇਂ ਤੇ ਅਠਾਹਠ ਹਜ਼ਾਰ, ਅੱਸੀ ਪੰਜ ਸੌ ਅਠਾਨਵੇਂ ਤੇ ਅਠਾਹਠ ਹਜ਼ਾਰ ਇਹਨਾਂ ਦਾ ਨੰਬਰ ਹੈ, ਮੋਬਾਈਲ ਨੰਬਰ ਜੀ। ਤੇ ਆਪਾਂ ਗੱਲ ਚਿੱਪ ਭਰਾ ਸਕਦੇ ਆ, ਕੋਈ ਵੀ ਕੰਮ ਮੋਬਾਈਲਾਂ ਦਾ ਕਰਵਾ ਸਕਦੇ ਆ ਜੀ, ਹੋਲਸੇਲ ਦੇ ਭਾਅ ਦੇ ਹੋਵੇਗਾ। ਤੇ ਆਪਾਂ ਧੰਨਵਾਦ ਕਰਦੇ ਹਾਂ। ਤੇ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਆ ਕਰੋ, ਸਬਸਕ੍ਰਾਈਬ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ ਜੀ। ਤੇ ਗੋਰਾ ਜੀ ਧੰਨਵਾਦ ਤੁਹਾਡਾ ਬਹੁਤ ਬਹੁਤ ਜੀ।
ਤੁਹਾਡਾ ਵੀ ਧੰਨਵਾਦ ਜੀ ਵੀਡੀਓ ਬਣਾਉਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।